ਹੇ ਗੁਰੂ ਵਾਹਿਗੁਰੂ ਵਾਹਿਗੁਰੂ ਰਾਗ ਆਸਾ ਘਰ ਪੰਜਵਾਂ ਮਹੱਲਾ ਪੰਜਵਾਂ ਇੱਕ ਓੰਕਾਰ ਸਤਿਗੁਰ ਪ੍ਰਸਾਦ ਭ੍ਰਮ ਮੈਂ ਸੋਈ ਸਗਲ ਜਗਤ ਧੰਦ ਅੰਧ ਕੋ ਜਾਗੈ ਹਰ ਜਨ ਮਹਾ ਮੋਹਨੀ ਮਗਨ ਪ੍ਰਿਆ ਪ੍ਰੀਤ ਪ੍ਰਾਨ ਕੋ ਤਿਆਗੈ ਵਿਰਲਾ ਚਰਨ ਕਮਲ ਅਨੂਪ ਹਰ ਸੰਤ ਮੰਤ ਕੋ ਲਾਗੈ ਸਾਧੂ ਨਾਨਕ ਸਾਧੂ ਸੰਗ ਜਾਗੇ ਗਿਆਨ ਰੰਗ ਵਡਭਾਗੇ ਕਿਰਪਾ ਇਕ ਓੰਕਾਰ ਸਤਿਗੁਰ ਪ੍ਰਸਾਦ ਰਾਗ ਆਸਾ ਘਰਿ ਛੇਵਾ ਮਹੱਲਾ ਪੰਜਵਾ ਜੋ ਤੁਧ ਪਾਵੈ ਸੋ ਪਰਵਾਨਾ ਸੂਖ ਸਹਿਜ ਮਨ ਸੋਈ ਕਰਨ ਕਾਰਨ ਸਮਰਾਥਿ ਅਪਾਰਾ ਆਵਰ ਨਾਹੀ ਰੇ ਕੋਈ ਤੇਰੇ ਜਨ ਰਸਕ ਰਸਕ ਗੁਣ ਗਾਵਹਿ ਮਸਲਤ ਮਤਾ ਸਿਆਣ ਪਜਨ ਕੀ ਜੋ ਤੂ ਕਰਹਿ ਕਰਾਵਹਿ ਰਹਾਉ ਅੰਮ੍ਰਿਤ ਨਾਮ ਤੁਮਾਰਾ ਪਿਆਰੀ ਸਾਧ ਸੰਗ ਰਸ ਪਾਇਆ ਤ੍ਰਿਪਤ ਅਗਾਏ ਸਹੀ ਜਨ ਪੂਰੇ ਸੁਖ ਨਿਧਾਨ ਹਰ ਗਾਇਆ ਜਾਂ ਕੋ ਟੇਕ ਤੁਮਾਰੀ ਸੁਆਮੀ ਤਾ ਕੋ ਨਾਹੀ ਚਿੰਤਾ ਜਾ ਕੋ ਦਇਆ ਤੁਮਾਰੀ ਹੋਈ ਸੇ ਸਾਹਾ ਭਲੇ ਭਗਵੰਤਾ ਪਰਮ ਮੋਹ ਧ੍ਰੋ ਸਭ ਨਿਕਸੀ ਜਬ ਕਾ ਦਰਸ਼ਨ ਪਾਇਆ ਵਰਤਨ ਨਾਮ ਨਾਨਕ ਸਚ ਕੀਨਾ ਹਰ ਨਾਮੇ ਰੰਗ ਸਮਾਇਆ ਆਸਾ ਮਹੱਲਾ ਪੰਜਵਾਂ ਜਨਮ ਜਨਮ ਕੀ ਮਲ ਧੋਐ ਪਰਾਇ ਆਪਣਾ ਕੀਤਾ ਪਾਵੇ ਈਹਾ ਸੁਖ ਨਹੀਂ ਦਰਗਾਹਾ ਢੋਈ ਜੰਪੁਰ ਜਾਏ ਪਚਾਵੇ ਨਿੰਦਕ ਅਹਿਲਾ ਜਨਮ ਗਵਾਇਆ ਪਹੁੰਚ ਨਾ ਸਾਕੇ ਕਾਹੂ ਬਾਤੈ ਆਗੇ ਠੌਰ ਨਾ ਪਾਇਆ ਰਹਾਉ ਕਿਰਤ ਪਿਆ ਨਿੰਦਕ ਬਪਰੇ ਕਾ ਕਿਆ ਉਹ ਕਰੈ ਵਿਚਾਰਾ ਤਹਾਂ ਬਿਗੂਤਾ ਜਹ ਕੋਈ ਨਾ ਰਾਖੈ ਉਹੋ ਕਿਸ ਪਹਿ ਕਰੇ ਪੁਕਾਰਾ निंदक की गत कत हु नाहीं खसमै मैं भाणा जो जो निंद करै संतन की त्यों संतन सुख मानआ संतां टेक तुम्हारी स्वामी तू संतन का सहाई कहो नानक संत हर राखै निंदक दीए रोड़ाई आशा मोहल्ला पञ्जा ਬਾਹਰ ਧੋਏ ਅੰਦਰ ਮਨ ਮੈਲਾ ਦੋਏ ਠੌਰ ਆਪਣੇ ਖੋਏ ਈਹਾ ਕਾਮ ਕ੍ਰੋਧ ਮੋਹ ਵਿਆਪਿਆ ਆਗੈ ਮੁਸ ਮੁਸਰੋਏ ਗੋਬਿੰਦ ਭਜਨ ਕੀ ਮਤ ਹੈ ਹੋਰਾ ਵਰਮੀ ਮਾਰੀ ਸਾਪ ਨ ਮਰੀ ਨਾਮ ਨ ਸੁਣੀ ਡੋਰਾ ਰਹਾਉ ਮਾਇਆ ਕੀ ਕਿਰਤ ਛੋੜ ਗਵਾਈ ਭਗਤੀ ਸਾਰ ਨ ਜਾਣੈ ਵੇਦ ਸ਼ਾਸਤਰ ਕੋ ਤਰਕਨ ਲਾਗਾ ਤਤ ਜੋਗ ਨਾ ਪਛਾਨੈ ਉਗਰ ਗਿਆ ਜੈਸਾ ਖੋਟਾ ਟਭੂਆ ਨਦਰ ਸਰਾਫ ਆਇਆ ਅੰਤਰ ਜਾਮੀ ਸਭ ਕਿਛ ਜਾਣੈ ਉਸ ਤੇ ਕਹਾ ਛਪਾਇਆ ਕੂੜ ਕਪਟ ਬੰਚ ਨਿਮੁਨਿਆਦਾ ਵਿੰਸ ਗਿਆ ਤਤ ਕਾਲੀ ਸਤ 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 ਨਾਨਕ ਕਹਿਆ ਆਪਣਾ ਹਿਰਦੈ ਦੇਖ ਸੰਭਾਲੇ ਆਸਾ ਮਹੱਲਾ ਪੰਜਵਾ ਉਦਮ ਕਰਤ ਹੋਏ ਮਨ ਨਿਰਮਲ ਨਾਚੈ ਆਪ ਨਿਵਾਰੀ ਪੰਜ ਜਨਾਂ ਲੇ ਵਸਗਤ ਰੱਖੈ ਮਨ ਮਹਿ ਇਕੰਕਾਰੀ ਤੇਰਾ ਜਨ ਨਿਰਤ ਕਰੇ ਗੁਣ ਗਾਵੇ ਰਬਾਬ ਪਖਾਵਜ ਤਾਲ ਘੁੰਗਰੂ ਅਨਹਦ ਸ਼ਬਦ ਵਜਾਵੇ ਰਹਾਉ ਪ੍ਰਥਮੀ ਮਨ ਪਰਬੋਧੈ ਆਪਣਾ ਪਾਛੈ ਅਵਰ ਰਿਝਾਵੇ RAM ਨਾਮ ਜਪੇ ਹਿਰਦੈ ਜਾਪੈ ਮੁਖਤੇ ਸਗਲ ਸੁਨਾਵੇ ਕਰ ਸੰਗ ਸਾਧੂ ਚਰਨ ਪਖਾਰੇ ਸੰਤ ਧੂਰ ਤਨ ਲਾਵੇ ਮਨ ਤਨ ਅਰਪ ਧਰੇ ਗੁਰ ਆਗੈ ਸਤ ਪਦਾਰਥ ਪਾਵੇ ਜੋ ਜੋ ਸੁਨੈ ਪੀਖੈ ਲਾਏ ਸਰਦਾ ਤਨ ਕਾ ਜਨਮ ਮਰਨ ਦੁਖ ਭਾਗੈ ਐਸੀ ਨਿਰਤ ਨਰਕ ਨਿਵਾਰੈ ਨਾਨਕ ਗੁਰਮੁਖ ਜਾਗੈ ਆਸਾ ਮਹੱਲਾ ਪੰਜਵਾਂ ਅਦਮ ਚੰਡਾਲੀ ਭਈ ਬ੍ਰਾਹਮਣੀ ਸੂਦੀ ਤੇ ਸ੍ਰੇਸ਼ਟਾਈ ਰੇ ਪਾਤਾਲੀ ਆਕਾਸੀ ਸਖਨੀ ਲਹਿਬਰ ਬੂਜੀ ਖਾਈ ਰੇ ਘਰ ਕੀ ਬਿਲਾਈ ਅਵਰ ਸਖਾਈ ਮੂਸਾ ਦੇਖ ਡਰਾਈ ਰੇ ਅੱਜ ਕਐ ਵਸ ਗੁਰ ਕੀਨੋ ਕੇ ਹਰ ਕੂਕਰ ਤਨਹ ਲਗਾਈ ਰੇ ਰਹਾਉ ਬਾਜ ਥੂਨੀਆਂ ਛਪਰਾ ਥਾਮਿਆ ਨੀ ਘਰਿਆਂ ਘਰ ਪਾਇਆ ਰੇ ਬਿਨ ਜੜੀਏ ਲੈ ਜੜਿਓ ਜੜਾਵਾ ਥੇਵਾ ਆਚਰ ਜਲਾਇਆ ਰੇ ਦਾਦੀ ਦਾਦ ਨਾ ਪਹੁੰਚਨ ਹਾਰਾ ਚੂਪੀ ਨਿਰਨੋ ਪਾਇਆ ਰੇ ਮਾਲ ਦਲੀਚੈ ਬੈਠੀ ਲੈ ਮਿਰਤਕ ਨੈਣ ਦਿਖਾਲਣ ਤਾਇਆ ਰੇ ਸੋਈ ਅਜਾਣ ਕਹਿ ਮੈਂ ਜਾਣਾ ਜਾਣਨ ਹਾਰ ਨਾ ਛਾਨਾ ਰੇ ਕਹੋ ਨਾਨਕ ਗੁਰ ਅਮਿਉ ਪਿਆਇਆ ਰਸਕ ਰਸਕ ਬਿਗਸਾਨਾ ਰੇ ਆਸਾ ਮਹੱਲਾ ਪੰਜਵਾ ਬੰਦਨ ਕਾਟ ਬਸਾਰੇ ਔਗਨ ਆਪਣਾ ਬਿਰਦ ਸੰਭਾਰਿਆ ਹੋਈ ਕਿਰਪਾਲ ਮਾਤ ਪਿਤ ਨਿਆਈ ਬਾਰਕ ਜਿਉ ਪ੍ਰਤਪਾਰਿਆ ਗੁਰ ਸਿਖ ਰਾਖੇ ਗੁਰ ਗੋਪਾਲ ਕਾੜ ਲੀਏ ਮਹਾ ਭਵਜਲ ਤੇ ਆਪਣੀ ਨਦਰ ਨਿਹਾਲ ਰਹਾਉ ਜਾਂ ਕਹਿ ਸਿਮਰਨ ਜਮ ਤੇ ਛੁਟੀ ਐ ਹਲਤ ਪਲਤ ਸੁਖ ਪਾਈ ਐ ਸਾਸ ਗਰਾਸ ਜਪੋ ਜਪ ਰਸਨਾ ਨੀਤ ਨੀਤ ਗੁਣ ਗਾਈ ਐ ਭਗਤ ਪ੍ਰੇਮ ਪਰਮ ਪਦ ਪਾਇਆ ਸਾਧ ਸੰਗਿ ਦੁਖ ਨਾਠੀ ਸਿਜੈ ਨਾ ਜਾਏ ਕਿਛ ਭਉ ਨਾ ਵਿਆਪੈ ਹਰ ਧਨ ਨਿਰਮਲ ਗਾਂਠੇ ਅੰਤ ਕਾਲ ਪ੍ਰਭ ਭਏ ਸਹਾਈ ਇਤ ਉਤਰਾਖਨ ਹਾਰੇ ਤਨਾਨ ਮੀਤ ਹਿਤ ਧਨ ਮੇਰੈ ਨਾਨਕ ਸਦ ਬਲੇ ਹਾਰੀ ਆਸਾ ਮਹੱਲਾ ਪੰਜਵਾ ਜਾਂ ਤੂੰ ਸਾਹਿਬ ਤਾਂ ਭਉ ਕਿਹਾ ਹਉ ਤੁਧ ਬਿਨ ਕਿਸ ਸਾਲਾਹੀ ਏਕ ਤੂੰ ਤਾਂ ਸਭ ਕਿਸ ਹੈ ਮੈਂ ਤੁਧ ਬਿਨ ਦੂਜਾ ਨਹੀਂ ਬਾਬਾ ਵੇਖ ਦੇਖਿਆ ਸੰਸਾਰ ਰੱਖਿਆ ਕਰੂ ਗਸਾਈ ਮੇਰੇ ਮੈਂ ਨਾਮ ਤੇਰਾ ਆਧਾਰ ਰਹਾਉ ਜਾਣਹਿ ਬਿਰਥਾ ਸਭਾ ਮਨ ਕੀ ਹੋਰ ਕਿਸ ਪਹਿ ਆਖ ਸੁਣਾਈਐ ਵਿਣ ਨਾਵੇਂ ਸਭ ਜਗ ਬੋਰਾਇਆ ਨਾਮ ਮਿਲੈ ਸੁਖ ਪਾਈਐ ਕਿਆ ਕਹੀਐ ਕਿਸ ਆਖ ਸੁਣਾਈਐ ਜੇ ਕਹਿਣਾ ਸੋ ਪ੍ਰਭ ਜੀ ਪਾਸ ਸਭ ਕਿਛ ਕੀਤਾ ਤੇਰਾ ਵਰਤੈ ਸਦਾ ਸਦਾ ਤੇਰੀ ਆਸ ਜੇ ਦੇਹ ਵਡਿਆਈ ਤਾਂ ਤੇਰੀ ਵਡਿਆਈ ਇਤ ਉਤ ਤੁਜੈ ਧਿਆਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਨ ਤੇਰਾ ਇੱਕ ਨਾਮ ਆਸਾ ਮਹਲਾ 5 ਅਮਰਤ ਨਾਮ ਤੁਮਾਰਾ ਠਾਕੁਰ ਇਹੋ ਮਹਾਰਸ ਜਨਹਿ ਪੀਓ ਜਨਮ ਜਨਮ ਚੂਕੇ ਪੈ ਪਹਾਰੇ ਦੁਰਤ ਬਨਾਸਿਓ ਭਰਮ ਬੀਓ ਦਰਸ਼ਨ ਪੇਖਤ ਮੈਂ ਜੀਓ ਸੁਨ ਕਰ ਬਚਨ ਤੇਮਾਰੇ ਸਤਗੁਰ ਮਨ ਤਨ ਮੇਰਾ ਠਾਰਥਿਓ ਰਹਾਉ ਤੁਮਰੀ ਕਿਰਪਾ ਤੇ ਭਇਓ ਸਾਧ ਸੰਗ ਇਹੋ ਕਾਜ ਤੁਮ ਆਪ ਕੀਓ ਢਿੜ ਕਰ ਚਰਨ ਗਏ ਪ੍ਰਭ ਤੁਮਰੇ ਸਹਜੇ ਵਿਖਿਆ ਭਈ ਖੀਓ ਸੁਖ ਨਿਧਾਨ ਨਾਮ ਪ੍ਰਭ ਤੁਮਰਾ ਇਹੋ ਅਬਨਾਸੀ ਮੰਤਰ ਲਿਓ ਕਰ ਕਿਰਪਾ ਮੋਹਿ ਸਤਗੁਰ ਦੀਨਾ ਤਾਪ ਸੰਤਾਪ ਮੇਰਾ ਬੈਰ ਗਿਓ ਧਨ ਸੋ ਮਾਨਸ ਦੇਹੀ ਪਾਈ ਜਿਤ ਪ੍ਰਭ ਆਪਨੈ ਮੇਲ ਲਿਓ ਧਨ ਸੋ ਕਲਯੁਗ ਸਾਧ ਸੰਗ ਕੀਰਤਨ ਗਾਈਐ ਨਾਨਕ ਨਾਮ ਆਧਾਰ ਹੀਓ ਆਸਾ ਮਹੱਲਾ ਪੰਝਾ ਆਗੇ ਹੀ ਤੇ ਸਭ ਕਿਛੂ ਹੂਆ ਅਵਰ ਕੇ ਜਾਣੈ ਗਿਆਨਾ ਭੂਲ ਚੂਕ ਆਪਣਾ ਬਾਰਕ ਬਖਸ਼ਿਆ ਪਾਰ ਬ੍ਰਹਮ ਭਗਵਾਨਾ ਸਤਗੁਰ ਮੇਰਾ ਸਦਾ ਦਿਆਲਾ ਮੋਹਿ ਦੀਨ ਕੋ ਰਾਖ ਲੀਆ ਕਾਟਿਆ ਰੋਗ ਮਹਾਂ ਸੁਖ ਪਾਇਆ ਹਰ ਅੰਮ੍ਰਿਤਮੁਖ ਨਾਮ ਦੀ ਆ ਰਹਾਉ ਅਨਕ ਪਾਪ ਮੇਰੇ ਪਰ ਹਰਿਆ ਬੰਨਨ ਕਾਟੇ ਮੁਕਤ ਭਏ ਅੰਧ ਕੂਪ ਮਹਾ ਘੋਰ ਤੇ ਬਾਹਾਂ ਪਕਰ ਗੁਰ ਕਾੜ ਲਿਏ ਨਿਰ ਪਉ ਭਏ ਸਗਲ ਭਉ ਮਿਟਿਆ ਰਾਖੇ ਰੱਖ ਨ ਹਾਰੇ ਐਸੀ ਦਾਤ ਤੇਰੀ ਪ੍ਰਭ ਮੇਰੇ ਕਾਰਜ ਸਗਲ ਸਵਾਰੇ ਗੁਣ ਨਿਧਾਨ ਸਾਹਿਬ ਮਨ ਮੇਲਾ ਸਰਨ ਪਿਆ ਨਾਨਕ ਸੋਹੇਲਾ ਆਸਾ ਮਹੱਲਾ ਪੰਜਵਾ